ਤੇ ਬੇਨਤੀ ਹੈ ਸਾਡੀ, ਇਸ ਵੀਡੀਓ ਨੂੰ ਸ਼ੇਅਰ ਕਰਿਓ। ਇਹ ਉਹ ਲੋੜਵੰਦ ਬਾਪੂ ਬਜ਼ੁਰਗ ਸਾਡੇ ਮੈਂ- ਮੈਂਬਰ ਨੇ ਜਿਨ੍ਹਾਂ ਦੇ ਮੇਜਰ ਆਪਰੇਟ ਹੋਣ ਵਾਲੇ ਨੇ। ਸਾਡੀਆਂ ਜਿਹੜੀਆਂ ਪਰਿਵਾਰ ਦੀਆਂ ਜ਼ਰੂਰਤਾਂ, ਜੇ ਅਸੀਂ ਇੱਕ ਜ਼ਰੂਰਤ ਨੂੰ ਪੂਰਾ ਕਰਦੇ ਹਾਂ ਤਾਂ ਦੂਜੀ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰਨੀ ਪੈਂਦੀ ਹੈ, ਤੇ ਜੇ ਦੂਜੀ ਜ਼ਰੂਰਤ ਨੂੰ ਪੂਰਾ ਕਰਦੇ ਹਾਂ ਤਾਂ ਤੀਜੀ ਕੰਪਰੋਮਾਈਜ਼ ਕਰਨੀ ਪੈਂਦੀ ਹੈ। ਇਹ ਸਾਨੂੰ ਪੈਸੇ ਨਹੀਂ ਚਾਹੀਦੇ। ਦੀਪਕ ਹਸਪਤਾਲ ਦੇ ਵਿੱਚ ਅਸੀਂ ਇਹਨਾਂ ਨੂੰ ਐਡਮਿਟ ਕਰਨਾ ਵਾ, ਉੱਥੇ ਹੀ ਆਪਾਂ ਨੂੰ ਲੋੜ ਆ, ਉੱਥੇ ਸਿੱਧਾ ਪੇਸ਼ੈਂਟ ਦੇ ਨਾਂ ਤੇ ਵੀ ਜਮ੍ਹਾਂ ਹੋ ਜਾਣਗੇ ਪੈਸੇ। ਵੱਡੇ ਸੁਪਨਿਆਂ ਦੇ ਘਰ ਦੇ ਕਾਰਜ ਨੇ ਤੇ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ ਜ਼ਰੂਰਤ ਆ ਸਾਨੂੰ, ਤੇ ਅਸੀਂ ਅੱਗੇ ਵੀ ਹੁਣ ਤੱਕ ਤੁਹਾਡੇ ਸਹਿਯੋਗ ਨਾਲ ਹੀ ਇਹ ਘਰ ਨੂੰ ਚਲਾ ਰਹੇ ਹਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਇੱਕ ਜ਼ਰੂਰੀ ਸੁਨੇਹਾ ਸਾਡਾ, ਸੰਗਤ ਨੂੰ ਬੇਨਤੀ ਹੈ ਸ਼ੇਅਰ ਕਰਿਓ ਵੱਧ ਤੋਂ ਵੱਧ, ਅੱਗੇ ਸੰਗਤ ਤੱਕ ਪਹੁੰਚ ਜਾਵੇ। ਜਿਵੇਂ ਸੁਪਨਿਆਂ ਦੇ ਘਰ ਦੀ ਬਿਲਡਿੰਗ ਬਾਰੇ ਸੁਨੇਹਾ ਲਾਇਆ ਸੀ, ਜਿੱਥੇ ਕੰਮ ਰੁਕੇ ਹੋਏ ਸੀਗੇ, ਤਨਖਾਹਾਂ ਡਾਕਟਰਾਂ ਦੀਆਂ, ਉੱਥੇ ਸਾਡੇ ਇਹ ਮੈਂਬਰ ਬੈਠੇ ਨੇ ਜਿਨ੍ਹਾਂ ਦੇ Operation ਹੋਣ ਵਾਲੇ ਨੇ। ਅਸੀਂ ਛੇ ਛੇ ਮਹੀਨਿਆਂ ਤੋਂ Operation ਰੋਕੀ ਬੈਠੇ ਹਾਂ ਕਈਆਂ ਦੇ। ਹੁਣ ਜਿਵੇਂ ਇਹ ਬੁੱਧਨ ਆ, ਇਹਨੂੰ ਰਾ- ਰੋਜ਼ ਗਾਰਡਨ ਦੇ ਕੋਲੋਂ ਲੁਧਿਆਣੇ ਤੋਂ ਲੈ ਕੇ ਆਏ ਸੀ ਵੀਰ ਨੂੰ। ਇਹਦੀ ਲੱਤ ਟੁੱਟੀ ਹੋਈ ਆ, ਤੁਸੀਂ ਦੇਖੋ ਇਦਾਂ ਮੁੜੀ ਹੋਈ ਹੈ ਲੱਤ। ਹੁਣ ਕਰੀਬ ਸੱਠ ਪੈਂਹਠ ਹਜ਼ਾਰ ਰੁਪਏ ਖਰਚਾ ਆਉਣਾ ਵਾ। ਪਹਿਲਾਂ ਤਾਂ ਚਲੋ ਪੱਟੀਆਂ ਹੁੰਦੀਆਂ ਸੀ, ਪੱਸ ਪਈ ਹੋਈ ਸੀ, ਡਾਕਟਰ ਕਹਿੰਦੇ ਪਹਿਲਾਂ ਜ਼ਖਮ ਕਲੀਅਰ ਕਰਾਓ, ਫਿਰ ਉਸ ਤੋਂ ਬਾਅਦ ਰੋਡ ਪਊਗੀ, ਸਕੰਜਾ ਲੱਗਣਾ, ਇਹਦੇ ਛੇ ਮਹੀਨੇ ਸਕੰਜਾ ਲਾ ਕੇ ਰੱਖਣਾ ਪੈਣਾ, ਤੇ ਉਹ Operation ਹੋਣਾ ਵਾ ਵੀਰੇ ਦਾ। ਤੇ ਬੁੱਧਨ ਨੂੰ ਰੋਜ਼ ਗਾਰਡਨ ਦੇ ਬਾਹਰੋਂ ਚੱਕ ਕੇ ਲੈ ਕੇ ਆਈ, ਲੱਤ ਟੁੱਟੀ ਹੋਈ ਸੀ, ਬਹੁਤ ਬੁਰੀ ਹਾਲਤ ਸੀ ਵੀਰੇ ਦੀ ਉੱਥੇ। ਤੇ ਇਸੇ ਤਰ੍ਹਾਂ ਹੀ ਬੂਟਾ ਸਿੰਘ ਆ ਬਾਈ, ਆ ਬੂਟੇ ਬਾਈ ਬਾਂਹ ਦਿਖਾਇਓ। ਇਹ ਬੂਟੇ ਵੀਰੇ ਦੀ ਬਾਂਹ ਟੁੱਟੀ ਹੋਈ ਆ। ਸਾਡੇ ਕੋਲ ਆਏ ਨੂੰ ਬੂਟੇ ਵੀਰੇ ਨੂੰ ਕੈਂਪ ਦੇ ਵਿੱਚ ਆਇਆ ਸੀਗਾ, ਕਰੀਬ ਸਾਲ ਹੋ ਚੱਲਿਆ, ਸਿੱਧਵਾਂ ਬੇਟ ਤੋਂ ਲੈ ਕੇ ਆਏ ਸੀ। ਮੈਂਟਲੀ ਅਪਸੈਟ ਸੀ, ਘਰੇ ਕੋਈ ਨਹੀਂ, ਮਾਂ ਪਿਓ ਦੀ ਮੌਤ ਹੋਈ ਹੋਈ ਆ, ਇਕੱਲਾ ਹੀ ਸੀ ਵੀਰਾ। ਇੰਨਾ ਅਪਸੈਟ ਸੀ, ਭੰਨ ਤੋੜ ਕਰਦਾ ਸੀ, ਕੁੱਟਮਾਰ ਕਰਦਾ ਸੀ, ਪਰ ਇਹਦੀ ਬਾਂਹ ਟੁੱਟੀ ਆ, ਇਹਦੇ ਬਾਂਹ ਦੇ ਵਿੱਚ ਰੋਡ ਪੈਣੀ ਹੈ ਹਨਾ, ਦੋ ਥਾਵਾਂ ਤੋਂ ਟੁੱਟੀ ਹੋਈ ਹੈ ਬਾਂਹ। ਪਰ ਅਸੀਂ ਕਰੀਬ ਤਿੰਨ ਚਾਰ ਮਹੀਨਿਆਂ ਤੋਂ Operation ਕਰਾਉਣਾ ਚਾਹੁੰਦੇ ਆ, ਪਰ ਹਿੰਮਤ ਨਹੀਂ ਪੈ ਰਹੀ ਕਿ ਕਿਉਂਕਿ ਪਰਿਵਾਰ ਦੇ ਖਰਚੇ ਬਹੁਤ ਵੱਡੇ ਪਹਿਲਾਂ ਹੀ ਹੋਏ ਹੋਏ ਆ ਹਨਾ। ਇਦਾਂ ਹੀ ਬਾਪੂ ਆ ਹਰਭਜਨ ਸਿੰਘ, ਬਾਪੂ ਹਰਭਜਨ ਸਿੰਘ ਨੂੰ ਵੀ ਸਾਡੇ ਕੋਲੇ ਜਦੋਂ ਲੈ ਕੇ ਆਏ ਸੀ ਵੀਰ, ਪੂਰਬਾ ਪਿੰਡ ਪੁਰਾਣੀ ਦਾਰਾ ਮੰਡੀ ਦੇ ਵਿੱਚ ਬਾਪੂ ਜੀ ਪਏ ਸੀਗੇ, ਤੇ ਵੀਰ ਦੱਸਦੇ ਸੀ ਉੱਥੇ ਬਾਪੂ ਦੀ ਬਾਂਹ ਟੁੱਟੀ ਹੋਈ ਸੀ ਕਿੰਨੇ ਹੀ ਟਾਈਮ ਤੋਂ। ਬਾਪੂ ਹਰਭਜਨ ਸਿੰਘ ਸੱਜੀ ਬਾਂਹ ਟੁੱਟੀ ਹੋਈ, ਹੱਡੀਆਂ ਤੱਕ ਬਾਹਰ ਆਈਆਂ ਪਈਆਂ, ਉਵੇਂ ਹੀ ਸੀਗੇ। ਹੁਣ ਸਾਡੇ ਕੋਲੇ ਬਾਪੂ ਨੂੰ ਆਏ ਨੂੰ ਵੀ ਪੰਜ ਪੰਜ ਛੇ ਮਹੀਨੇ ਹੋ ਗਏ ਆ, ਤੇ ਇਹਦੀ ਵੀ ਬਾਂਹ ਦਾ Operation ਹੋਣਾ, ਹੱਡੀਆਂ ਤੱਕ ਬਾਹਰ ਆਈਆਂ ਪਈਆਂ। ਤੇ ਬੇਨਤੀ ਹੈ ਸਾਡੀ, ਇਸ ਵੀਡੀਓ ਨੂੰ ਸ਼ੇਅਰ ਕਰਿਓ। ਇਹ ਉਹ ਲੋੜਵੰਦ ਬਾਪੂ ਬਜ਼ੁਰਗ ਸਾਡੇ ਮੈਂ- ਮੈਂਬਰ ਨੇ ਜਿਨ੍ਹਾਂ ਦੇ ਮੇਜਰ ਆਪਰੇਟ ਹੋਣ ਵਾਲੇ ਨੇ। ਇਦਾਂ ਹੀ ਬਾਪੂ ਬਰੈ- ਬਰਾਗੀ ਆ ਬਾਪੂ ਬੈਠਾ, ਇਹਨਾਂ ਦੇ ਹਰਨੀਆਂ ਦਾ Operation ਹੋਣ ਵਾਲਾ। ਇਹਨਾਂ ਦੇ ਨਲਾਂ ਦਾ ਸਾਈਜ਼ ਫੁੱਟਬਾਲ ਜਿੱਡਾ ਹੋਇਆ ਹੋਇਆ ਪਜਾਮੇ ਦੇ ਵਿੱਚ, ਤੁਹਾਨੂੰ ਦਿਖਾ ਨਹੀਂ ਸਕਦੇ, ਜਿਹਨੂੰ ਟੈਸਟੀਕਲ ਕਹਿੰਦੇ ਆ, ਉਹ Operation ਹੋਣ ਵਾਲੇ ਆ। ਇੱਧਰ ਵੀਰ ਦਾ ਗੋਲੂ ਦਾ ਵੀ ਤੁਸੀਂ ਦੇਖ ਸਕਦੇ ਹੋ ਹਾਲਤ ਕੀ ਆ। ਇਹਦੇ ਵੀ ਨਲਾਂ ਦਾ ਸਾਈਜ਼ ਆ ਜਿਹੜਾ ਫੁੱਟਬਾਲ ਜਿੱਡਾ ਹੋਇਆ ਹੋਇਆ ਵਾ, ਤੇ ਇਹਦਾ ਵੀ Operation ਹੋਣ ਵਾਲਾ ਸ- ਹਰਨੀਆਂ ਦਾ ਹੀ ਵੀਰੇ ਦਾ। ਇਹ ਵੀ ਕਰੀਬ ਛੇ ਸੱਤ ਮਹੀਨੇ ਹੋ ਗਏ ਸਾਡੇ ਕੋਲ ਆਏ ਨੂੰ। ਬਰਾਗੀ ਬਾਬੇ ਨੂੰ ਤਾਂ ਸਾਲ ਤੋਂ ਉੱਪਰ ਹੋਇਆ ਹੋਇਆ। ਤੇ ਇਸੇ ਤਰ੍ਹਾਂ ਹੀ ਸਾਡੇ ਕੋਲੇ ਇੱਧਰ ਬਾਪੂ ਜੀ ਤੁਲਸੀਦਾਸ ਜੀ, ਤੁਲਸੀਦਾਸ ਬਾਪੂ ਦਾ ਵੀ Operation ਹੋਣ ਵਾਲਾ ਵਾ ਹਰਨੀਆਂ ਦਾ। ਤੁਲਸੀਦਾਸ ਬਾਪੂ ਨੂੰ ਵੀ ਸਾਡੇ ਨੂੰ ਕਰੀਬ ਇਹਨੂੰ ਬਾਪੂ ਜੀ ਨੂੰ ਲੈ ਕੇ ਆਏ ਸੀਗੇ, ਕੀੜੇ ਪਏ ਹੋਏ ਸੀ ਬਾਪੂ ਦੇ ਪੈਰ ਦੇ ਵਿੱਚ। ਅਸੀਂ ਲੁਧਿਆਣੇ ਤੋਂ ਬਾਪੂ ਜੀ ਨੂੰ ਲੈ ਕੇ ਆਏ ਸੀਗੇ। ਬਾਪੂ ਜੀ ਦੀ ਹਾਲਤ ਬਹੁਤ ਮਾੜੀ ਸੀ, ਇੱਕ ਪੈਰ ਪੂਰਾ ਕੀੜਿਆਂ ਨੇ ਖਾਧਾ ਹੋਇਆ ਸੀ। ਲੁਧਿਆਣੇ ਇੰਡਸਟਰੀ ਏਰੀਏ ਚੋਂ ਲੈ ਕੇ ਆਏ ਸੀ ਬਾਪੂ ਨੂੰ। ਤੇ ਬਾਪੂ ਦਾ ਵੀ ਪੈਰ ਤਾਂ ਠੀਕ ਹੋ ਗਿਆ, ਪਰ ਹਰਨੀਆਂ ਦੀ ਪ੍ਰੋਬਲਮ ਆ। ਇਹਨਾਂ ਦੇ ਵੀ ਟੈਸਟੀਕਲ ਦਾ ਸਾਈਜ਼ ਬਹੁਤ ਵੱਡਾ, Operation ਹੋਣ ਵਾਲਾ ਵਾ। ਇਹ Operation ਮੇਜਰ Operation ਨੇ ਵੱਡੇ। ਇਦਾਂ ਹੀ ਮਹਿੰਦਰ ਬਾਪੂ ਜੀ ਨੇ, ਇਹ ਆਪਣੀ ਬੇਟੀ ਨੂੰ ਲੈ ਕੇ ਆਈ ਸਿਮਰਨਜੀਤ ਕੌਰ ਨੂੰ ਸਾਡੇ ਕੋਲੇ। ਭੈਣ ਅਪਸੈਟ ਸੀ, ਬਹੁਤ ਦੌਰੇ ਪੈਂਦੇ ਸੀ, ਹੁਣ ਭੈਣ ਠੀਕ ਆ। ਬਾਪੂ ਸਾਡੇ ਨਾਲ ਇੱਧਰ ਕੱਪੜਿਆਂ ਦੀ ਸੇਵਾ ਕਰਾਉਂਦੇ ਨੇ ਤੇ ਬਾਪੂ ਦਾ ਵੀ ਹਰਨੀਆਂ ਦਾ Operation ਹੋਣ ਵਾਲਾ ਵਾ। ਇਸੇ ਤਰ੍ਹਾਂ ਹੀ ਗਿੱਲ ਬਾਪੂ ਨੂੰ ਲੈ ਕੇ ਆਏ ਸੀ ਅਸੀਂ। ਬਾਪੂ ਗਿੱਲ, ਇਹ ਪਿੰਡ ਹੈਗਾ ਬਾਪੂ ਦਾ ਜੰਡਾਲੀ ਪਿੰਡ ਆ ਬਾਪੂ ਦਾ। ਤੇ ਬਾਪੂ ਨੂੰ ਵੀ ਜਦੋਂ ਲੈ ਕੇ ਆਈ, ਲੱਤ ਤੇ ਗਲੀ ਹੋਈ ਸੀ, ਕੀੜੇ ਪਏ ਹੋਏ ਸੀ, ਬਹੁਤ ਬੁਰੀ ਹਾਲਤ ਸੀ ਬਾਪੂ ਜੀ ਦੀ। ਹੁਣ ਬਾਪੂ ਸਾਡੇ ਨਾਲ ਸੇਵਾ ਕਰਾਉਂਦੇ ਨੇ। ਇੱਥੇ ਧਿਆਨ ਰੱਖਣਾ ਦੂਜੇ ਮਰੀਜ਼ਾਂ ਦਾ, ਦੇਖ ਰੇਖ ਕਰਨੀ। ਤੇ ਬਾਪੂ ਨੂੰ ਵੀ ਹਰਨੀਆਂ ਦਾ Operation ਹੋਣ ਵਾਲਾ ਵਾ, ਜ਼ਰੂਰਤ ਆ। ਇਹ ਸਾਡੇ ਇੱਕ ਦੋ ਤਿੰਨ ਚਾਰ ਪੰਜ ਮੈਂਬਰ ਤਾਂ ਹਰਨੀਆਂ ਦੇ Operation ਹੋਣੇ ਆ ਜਿਨ੍ਹਾਂ ਦੇ, ਤੇ ਤਿੰਨ ਮੈਂਬਰ ਆ ਜਿਨ੍ਹਾਂ ਦੇ ਹੱਡੀਆਂ ਦੇ Operation ਹੋਣੇ ਆ, ਬਾਹਾਂ ਟੁੱਟੀਆਂ ਹੋਈਆਂ, ਲੱਤ ਟੁੱਟੀ ਹੋਈ ਆ। ਇਹ ਤਿੰਨ ਮੈਂਬਰਾਂ ਦੇ ਇਹ Operation ਹੋਣੇ ਆ। ਫਿਰ ਬਾਕੀ ਉਸ ਤੋਂ ਅੱਗੇ ਆ ਜਾਈਏ, ਬਾਪੂ ਬਲਦੇਵ ਸਿੰਘ ਜੀ ਨੂੰ ਹਰਮੰਦਰ ਸਾਹਿਬ ਤੋਂ ਲੈ ਕੇ ਆਏ, ਦਰਬਾਰ ਸਾਹਿਬ ਤੋਂ। ਬਾਪੂ ਜੀ ਦੀ ਅੱਖਾਂ ਦਾ Operation ਹੋਣਾ। ਬਾਪੂ ਜੀ ਦੀ ਹਾਲਤ ਬਹੁਤ ਮਾੜੀ ਸੀ, ਪੈਰ 'ਚ ਕੀੜੇ ਪਏ ਹੋਏ ਸੀ, ਇੱਦਣ ਲੈ ਕੇ ਆਏ। ਪ੍ਰਿੰਸ ਵੀਰੇ ਉਹਨੀ ਛੱਡ ਕੇ ਗਏ। ਇਦਾਂ ਹੀ ਸਾਡੇ ਮਾਸਟਰ ਜੀ ਨੇ ਪਰਮਜੀਤ ਸਿੰਘ ਜੀ, ਹੈੱਡ ਮਾਸਟਰ ਧਾਮੀਆਂ, ਬੱਬਰਾਂ ਦੀਆਂ ਧਾਮੀਆਂ ਤੋਂ, ਹੁਸ਼ਿਆਰਪੁਰ ਜ਼ਿਲ੍ਹੇ ਤੋਂ ਲੈ ਕੇ ਆਏ ਸੀ। ਇਹਨਾਂ ਦੇ ਦੋਨਾਂ ਅੱਖਾਂ ਦੇ ਵਿੱਚ ਮੋਤੀਆ ਉਤਰਿਆ ਹੋਇਆ, ਦੋਨਾਂ ਅੱਖਾਂ ਦੇ Operation ਹੋਣੇ ਆ ਵਾਰੀ-ਵਾਰੀ। ਤੇ ਇਦਾਂ ਹੀ ਬਾਪੂ ਰਣਜੀਤ ਸਿੰਘ ਜੀ, ਇਹਨਾਂ ਦਾ ਵੀ ਅੱਖ ਦਾ ਸਮੱਸਿਆ, ਇੱਕ ਅੱਖ ਦਾ Operation ਅਸੀਂ ਕਰਾਤਾ ਸੀ, ਇੱਕ ਅੱਖ ਦਾ Operation ਹੋਣਾ ਵਾ ਹਜੇ। ਦੋਨਾਂ ਦਾ ਹੋ ਗਿਆ। ਕਿ ਟਾਂਕੇ ਕੀ ਹੁਣ ਟਾਂਕੇ ਖਿਲਾਉਣੇ, ਚੈੱਕਅਪ ਹੋਣ, ਟਾਂਕਿਆਂ ਦੀ ਜ਼ਰੂਰਤ ਆ। ਇਸੇ ਤਰ੍ਹਾਂ ਹੀ ਇਧਰ ਬਾਪੂ ਜੀ ਸਾਡੇ ਜਗਰੂਪ ਸਿੰਘ ਜੀ, ਜਗਰੂਪ ਸਿੰਘ ਨੂੰ ਵੀ ਸਾਡੇ ਕੋਲੇ ਵੀਰ ਲੈ ਕੇ ਆਏ ਸੀ। ਇਹਨਾਂ ਦੇ ਚੈਸਟ ਦੇ ਵਿੱਚ ਕੈਂਸਰ ਆ। ਚੈਸਟ ਦੇ ਵਿੱਚ ਕੈਂਸਰ ਹੋਣ ਕਰਕੇ ਪਿੰਡ ਦੀ ਧਰਮਸ਼ਾਲਾ 'ਚ ਹੀ ਪਏ ਸੀਗੇ ਬਾਪੂ ਜੀ। ਤੇ ਜਗਰੂਪ ਸਿੰਘ ਦੀ ਵੀ ਭੁੱਲਰ ਹੇੜੀ ਪਿੰਡ ਆ ਸੰਗਰੂਰ ਜ਼ਿਲ੍ਹੇ ਦੇ ਵਿੱਚ। ਤੇ ਹਾਲਤ ਪਹਿਲਾਂ ਨਾਲੋਂ ਬਹੁਤ ਠੀਕ ਆ, ਕਿਉਂਕਿ ਪਹਿਲਾਂ ਤਾਂ ਛਾਤੀ ਸਾਰੀ ਗਲੀ ਹੋਈ ਸੀਗੀ, ਬਹੁਤ ਵੱਡਾ ਜ਼ਖਮ ਸੀ, ਹੁਣ ਠੀਕ ਹੋ ਚੱਲਿਆ ਵਾ। ਬਾਕੀ ਉਹਦਾ ਵੀ ਟ੍ਰੀਟਮੈਂਟ ਚੱਲਦਾ। ਇਹਨਾਂ ਦੀ ਵੀ ਅੱਖਾਂ ਦੀ ਰੋਸ਼ਨੀ ਬਹੁਤ ਘਟੀ ਹੋਈ ਆ, ਇਹਨਾਂ ਦਾ ਵੀ ਅੱਖਾਂ ਦਾ Operation ਹੋਣਾ ਵਾ। ਇਸ ਤਰ੍ਹਾਂ ਹੀ ਬਾਪੂ ਅਜੀਤ ਸਿੰਘ ਬਿਰਕ, ਮਾੜਾ ਮੋਟਾ ਹੀ ਦਿਖਦਾ, ਅੱਖਾਂ ਤੋਂ ਘੱਟ ਦਿੰਦਾ ਹੈ, ਬਹੁਤ ਘੱਟ ਦਿਖਦਾ।
ਹਾਂ, ਬਹੁਤ ਜ਼ਿਆਦਾ।
ਅਜੀਤ ਸਿੰਘ ਵਿਰਕ ਬਾਪੂ ਜੀ ਸਾਡੇ ਕੋਲ ਜਦੋਂ ਆਏ ਸੀ, ਬਾਪੂ ਜੀ ਲੱਤ 'ਚ ਕੀੜੇ ਪਏ ਸੀ, ਯੂਪੀ ਤੋਂ ਲੈ ਕੇ ਆਏ ਸੀ, ਪੀਲੀਭੀਤ ਤੋਂ।
ਮੈਨੂੰ ਐਂ ਲੱਗਦਾ ਕਿ ਮਰਾ ਜਿਹਾ ਕੁਛ ਆ ਜਾਂਦਾ ਇੱਕਦਮ।
ਬਾਪੂ ਯੂਪੀ 'ਚ ਪਿੰਡ ਕਿਹੜਾ ਤੁਹਾਡਾ?
ਮਰੇਨਾ ਮੰਨੀਆਂ ਪੈਂਦਾ ਹੈ।
ਮਰੇਨਾ ਮੰਨੀਆਂ,
ਹਾਂਜੀ, ਮਰੇਨਾ ਮੰਨੀ, ਮਰੇਨਾ ਮੰਨੀਆਂ ਨਹੀਂ, ਮਰੇਨਾ ਗੌਂਟੀਆ ਪੈਂਦਾ ਹੈ। ਮਰੇਨਾ ਵੀ ਲੱਗਦਾ, ਮਤਲਬ ਗੌਂਟੀਆ ਵੀ ਲੱਗਦਾ ਹੈ।
ਮਰੇਨਾ ਗੋਟੀਆ, ਗੌਂਟੀਆ ਵੀ ਲੱਗਦਾ। ਤੁਹਾਡਾ ਪਿੰਡ ਉਹ ਹੈ ਤੇ ਤਹਿਸੀਲ ਕਿਹੜੀ ਆ?
ਤਹਿਸੀਲ ਬੀਸਲਪੁਰ,
ਬੀਸਾਪੁਰ, ਜ਼ਿਲ੍ਹਾ ਜ਼ਿਲ੍ਹਾ ਪੀਲੀਭੀਤ ਆ।
ਜ਼ਿਲ੍ਹਾ ਪੀਲੀਭੀਤ ਹੈ।
ਅਜੀਤ ਸਿੰਘ ਵਿਰਕ ਬਾਪੂ ਦਾ ਨਾਂ। ਬਾਪੂ ਕਮਾਦ ਦੇ ਵਿੱਚ ਪਏ ਸੀ, ਪੂਰੀ ਲੱਤ ਕੀੜਿਆਂ ਨੇ ਖਾਧੀ ਹੋਈ ਸੀ ਜਦੋਂ ਲੈ ਕੇ ਆਏ ਸੀ ਬਾਪੂ ਜੀ ਸਾਡੇ। ਬਾਪੂ ਜੀ ਦੀ ਅੱਖਾਂ ਦੇ ਦੋਨਾਂ ਦਾ Operation ਹੋਣਾ। ਇਦਾਂ ਹੀ ਪਿਆਰੋ ਮਾਤਾ ਜੀ, ਇਹਨਾਂ ਨੂੰ ਅਸੀਂ ਬੈਰਸੀਆਂ ਪਿੰਡ ਤੋਂ ਲੈ ਕੇ ਆਏ ਸੀਗੇ। ਮਾਤਾ ਜੀ ਦੇ ਵੀ ਅੱਖ ਦਾ Operation ਹੋਣਾ ਵਾ, ਅੱਖਾਂ ਦੀ ਰੌਸ਼ਨੀ ਘਟੀ ਹੋਈ ਆ। ਮਾਤਾ ਜੀ ਕੁਦਰਤੀ ਤੌਰ ਤੇ ਇਹਨਾਂ ਦਾ ਕੱਦ ਢਾਈ ਤੋਂ ਤਿੰਨ ਫੁੱਟ ਹੀ ਆ ਸਾਰਾ, ਸ਼ੁਰੂ ਤੋਂ ਹੀ ਬਚਪਨ ਤੋਂ ਹੀ ਇਦਾਂ ਸੀ। ਹੁਣ ਮਾਤਾ ਜੀ ਚੱਲਣ ਫਿਰਨ ਤੋਂ ਵੀ ਸਮਰੱਥ ਸੀ, ਪਤੀ ਦੀ ਵੀ ਮੌਤ ਹੋ ਗਈ ਸੀ, ਬੈਰਸੀਆਂ ਪਿੰਡ ਤੋਂ ਲੈ ਕੇ ਆਏ ਸੀਗੇ, ਇਹਨਾਂ ਦੇ ਵੀ ਅੱਖ ਦਾ Operation ਹੋਣਾ। ਇਦਾਂ ਹੀ ਮਾਤਾ ਸਰਜੀਤ ਕੌਰ ਜੀ ਨੇ ਬਿਲਾਸਪੁਰ ਤੋਂ ਲੈ ਕੇ ਆਏ ਸੀ ਮਾਤਾ ਜੀ ਨੂੰ। ਮਾਤਾ ਜੀ ਦੇ ਵੀ ਘਰ ਦੇ ਵਿੱਚ ਇਦਾਂ ਹੀ ਆ, ਪਤੀ ਦੀ ਪੁੱਤ ਦੀ ਮੌਤ ਹੋ ਗਈ, ਇਕੱਲੇ ਹੀ ਸੀ ਮਾਤਾ ਘਰ 'ਚ, ਇਹਨਾਂ ਦੇ ਵੀ ਇੱਕ ਅੱਖ ਦਾ Operation ਹੋਣ ਵਾਲਾ। ਤੇ ਇੱਧਰ ਸਾਡੀ ਪਵਨਦੀਪ ਕੌਰ ਭੈਣ ਆ, ਇਹਦੇ ਗੋਡੇ ਦਾ Operation ਹੋਣਾ ਭੈਣ ਦਾ। ਇਹ ਭੈਣ ਦਾ ਪਿੰਡ ਮੰਗਲੀ ਆ, ਪੇਕੇ ਪਿੰਡ, ਸਹੁਰੇ ਪਿੰਡ ਬੀਲਾ ਵਾ। ਤੇ ਇਹ ਭੈਣ ਦੇ ਗੋਡੇ ਦਾ Operation ਹੋਣਾ, ਗੋਡੇ ਦਾ ਮੇਜਰ ਆਪਰੇਟ ਹੋਣਾ ਇਹਨਾਂ ਦਾ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਪਰਿਵਾਰ ਦੀਆਂ ਜ਼ਰੂਰਤਾਂ ਵਾ, ਇਹ ਜਿਹੜੇ ਅਸੀਂ ਤੁਹਾਡੇ ਨਾਲ ਸਾਹਮਣੇ ਕੀਤੇ ਆ, ਇਹ ਉਹ ਨੇ ਜਿਹੜੇ ਬਹੁਤ ਜ਼ਰੂਰੀ ਵਾਲੇ ਨੇ, ਜਿਨ੍ਹਾਂ ਨੂੰ ਮੰਨ ਲਓ ਜਲਦੀ ਜ਼ਰੂਰਤ ਆ ਆਪਰੇਸ਼ਨਾਂ ਦੀ। ਪਰ ਅਸੀਂ ਕਿਸੇ ਨਾ ਕਿਸੇ ਕਾਰਨ ਕਰਕੇ ਇਹਨਾਂ ਨੂੰ ਡਿਲੇ ਕਰ ਰਹੇ ਸੀ ਹੁਣ ਤੱਕ। ਪਰ ਸਾਡੀ ਬੇਨਤੀ ਹੈ ਸੰਗਤ ਨੂੰ ਵੀ ਜੇ ਤੁਸੀਂ ਸਾਰੇ ਜਾਣੇ ਇੱਕ ਇੱਕ ਪੇਸ਼ੈਂਟ ਨੂੰ ਵੀ ਆਪਾਂ adopt ਕਰ ਲਈਏ। ਜਿਵੇਂ ਇਹ ਬੁੱਧਨ ਆ, ਬੁੱਧਨ ਦੀ ਲੱਤ ਟੁੱਟੀ ਹੋਈ ਆ, ਇਹਦੇ ਵਿੱਚ ਪਹਿਲਾਂ ਤਾਂ ਸਕੰਜਾ ਲੱਗਣਾ ਉੱਪਰ, ਛੇ ਮਹੀਨੇ ਸਕੰਜਾ ਲਾ ਕੇ ਰੱਖਣਗੇ ਡਾਕਟਰ, ਫਿਰ ਉਸ ਤੋਂ ਬਾਅਦ ਲੱਤ ਦੀ ਜਦੋਂ ਬਣਾਵਟ ਸਿੱਧੀ ਹੋ ਗਈ ਫਿਰ ਰੋਡ ਪਾਉਣਗੇ। ਇਹਦਾ ਜਿਵੇਂ ਹੁਣ ਮੰਨ ਲਓ ਸੱਤਰ, ਕਿੰਨਾ ਖਰਚਾ ਹੋਊ ਇਹਦਾ?
ਸੱਤਰ ਤੋਂ ਅੱਸੀ ਹਜ਼ਾਰ ਆ ਜੀ ਵਿਦ ਮੈਡੀਸਨ।
ਸੱਤਰ ਤੋਂ ਅੱਸੀ ਹਜ਼ਾਰ ਰੁਪਏ ਵਿਦ ਮੈਡੀਸਨ ਖਰਚਾ ਹੋਣਾ ਇਹਦਾ। ਯਾਨੀ ਕਿ ਕੋਈ ਜੇ ਵੀਰ ਭੈਣ adopt ਕਰ ਲਵੇ ਇਹਦੇ ਖਰਚੇ ਨੂੰ, ਜਾਂ ਪੰਜ ਚਾਰ ਭੈਣ ਭਰਾ ਰਲ ਕੇ ਕਰ ਲੈਣ, ਹਨਾ। ਕਿੱਥੇ ਕਰਾਉਣਾ ਪਿਆ ਇਹਨਾਂ ਦਾ?
ਦੀਪਕ ਚ
ਦੀਪਕ ਦੇ ਵਿੱਚ ਹੀ ਡਾਕਟਰ ਅਮਨ ਸਿੰਗਲਾ ਦੇ ਅੰਡਰ ਹੋਣਾ ਇਹਨਾਂ ਦਾ। ਇਦਾਂ ਹੀ ਬੂਟਾ ਸਿੰਘ ਦਾ ਖਰਚਾ ਵਾ ਜੀ ਬਾਂਹ ਦਾ। ਬੂਟਾ ਸਿੰਘ ਬਾਂਹ ਦਿਖਾ ਵੀਰੇ,
ਲਓ।
ਇਹਦੇ ਵੀ ਵੀਰੇ ਦੀ ਬਾਂਹ ਦਾ Operation ਹੋਣਾ, ਰੌੜਾਂ ਪੈਣੀਆਂ ਵਾ ਬਾਂਹ ਦੇ ਵਿੱਚ, ਡਾਕਟਰ ਰਮਨ ਸਿੰਗਲਾ ਦੇ ਅੰਡਰ ਹੀ ਇਹਨੂੰ ਐਡਮਿਟ ਹੋਣਾ ਵਾ ਦੀਪਕ ਹਸਪਤਾਲ 'ਚ।
ਇੱਥੋਂ ਤੇ ਟੰਗਣੀਆਂ ਬਾਂਹ ਤੇ ਦਾਤਰ ਮਾਰੀ, ਦਾਤਰ ਮਾਰੀ ਛੋਟੇ ਭਾਂਜੇ।
ਹੈਂ ਜੀ, ਦਾਤਰ ਮਾਰੀ ਸੀ?
ਹਾਂ, ਦਾਤਰ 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 ਛੋਟੇ ਭਾਂਜੇ ਨੇ ਮਾਰੀ,
ਕਿਹਨੇ ਮਾਰੀ ਸੀ? ਛੋਟੇ ਭਾਂਜੇ ਨੇ ਮਾਰਿਆ ਸੀ। ਕੋਈ ਨਾ, ਵੀਰਾ ਅਪਸੈਟ ਸੀਗਾ ਬਹੁਤ ਜ਼ਿਆਦਾ, ਸੱਟ ਲੱਗੀ, ਕੁੱਟ, ਘਰੇ ਲੜਾਈ ਝਗੜਾ ਹੋਇਆ ਹੋਊਗਾ।
ਮਾਰ ਕੇ ਕੁੱਟਿਆ ਜੀ।
ਤੇ ਇਹਦਾ ਵੀ ਕਿੰਨਾ ਖਰਚਾ ਕਹਿੰਦੇ?
ਤੀਹ ਹਜ਼ਾਰ ਬਾਈ।
ਇਹਦਾ ਤੀਹ ਕੁ ਹਜ਼ਾਰ ਰੁਪਏ ਦਾ ਖਰਚਾ ਵਾ, ਮਤਲਬ ਇਹਦੀ ਬਾਂਹ ਤੀਹ ਕੁ ਹਜ਼ਾਰ ਨਾਲ ਹੀ ਚੱਲਦੀ ਹੋ ਜੂਗੀ।
ਉਹਨਾਂ ਵਿਆਹ 'ਚ ਹੀ
ਤੇ ਇਦਾਂ ਹੀ ਬਾਪੂ ਹਰਭਜਨ ਸਿੰਘ ਦੀ, ਮਿਸਤਰੀ ਸੀ ਲੱਕੜੀ ਦਾ ਬਹੁਤ ਵਧੀਆ, ਤੇ ਇਹਦਾ ਝੋਲਾ ਚੱਕਿਆ ਹੁੰਦਾ ਜੀ, ਲੱਕੜੀ ਦੇ ਸੰਦ ਹੁੰਦੇ ਸੀ ਇਹਦੇ ਪਾਏ ਹੋਏ ਸਾਰੇ, ਉਹ ਝੋਲਾ ਚੱਕੀ ਜਾਂਦਾ ਸੀ, ਪਤਾ ਨਹੀਂ ਝਟਕਾ ਲੱਗਿਆ ਕੀ ਹੋਇਆ, ਆਹ ਗੁੱਟ ਦੀਆਂ ਹੱਡੀਆਂ ਹੀ ਟੁੱਟ ਗਈਆਂ ਦੋਨੇ। ਤੇ ਉਦੋਂ ਦਾ ਵਿਚਾਰਾ ਐਂ ਫਿਰਦਾ, ਆਪਦੀ ਭੈਣ ਦੇ ਪਿੰਡ ਰਹਿੰਦਾ ਸੀ, ਉਹ ਵੀ ਪਿੰਡ ਛੱਡ ਕੇ ਜਾ ਚੁੱਕੇ ਸੀ, ਪਿੰਡ ਦੇ ਲੋਕ ਹੀ ਰੋਟੀ ਦਿੰਦੇ ਸੀ। ਬਾਪੂ ਦੀ ਵੀ ਹਾਲਤ ਬਹੁਤ ਮਾੜੀ ਸੀ ਜਦੋਂ ਲੈ ਕੇ ਆਏ ਆ। ਬਾਪੂ ਜੀ ਦਾ ਪਿੰਡ ਹੈਗਾ, ਕਿਹੜੇ ਪਿੰਡੋਂ ਲੈ ਕੇ ਆਏ ਸੀਗੇ?
ਪੂਰਬ ਪੂਰਬ ਸੰਭਾਲੇ ਕੋ ਪੂਰਬ।
ਹੈਂ, ਪੂਰਬਾ ਪਿੰਡ ਸਮਰਾਲੇ ਦੇ ਕੋਲੇ, ਉੱਥੋਂ ਲੈ ਕੇ ਆਏ ਸੀ ਬਾਪੂ ਨੂੰ, ਸਾਡੇ ਕੋਲ ਪਿੰਡ ਦੇ ਵੀਰ ਛੱਡ ਕੇ ਗਏ ਆ। ਇਹਨਾਂ ਦਾ ਕਿੰਨਾ ਖਰਚ?
ਪੰਜਾਹ ਹਜ਼ਾਰ ਰੁਪਏ ਬਾਈ।
ਇਹਨਾਂ ਦਾ ਪੰਜਾਹ ਕੁ ਹਜ਼ਾਰ ਰੁਪਇਆ ਖਰਚਾ ਡਾਕਟਰਾਂ ਨੇ ਦੱਸਿਆ ਕਿ Operation ਹੋ ਜੂ। ਇਹ ਸਾਨੂੰ ਪੈਸੇ ਨਹੀਂ ਚਾਹੀਦੇ, ਦੀਪਕ ਹਸਪਤਾਲ ਦੇ ਵਿੱਚ ਅਸੀਂ ਇਹਨਾਂ ਨੂੰ ਐਡਮਿਟ ਕਰਨਾ ਵਾ, ਉੱਥੇ ਹੀ ਆਪਾਂ ਨੂੰ ਲੋੜ ਆ, ਉੱਥੇ ਸਿੱਧਾ ਪੇਸ਼ੈਂਟ ਦੇ ਨਾਂ ਤੇ ਵੀ ਜਮ੍ਹਾਂ ਹੋ ਜਾਣਗੇ ਪੈਸੇ। ਫਿਰ ਬਾਪੂ ਜੀ ਦਾ ਹਰਨੀਆਂ ਦਾ ਹਰਨੀਆਂ ਦਾ Operation ਦਾ ਖਰਚਾ ਕਿੰਨਾ ਕੁ ਆਉਂਦਾ?
ਚਾਲੀ ਕੁ ਹਜ਼ਾਰ ਰੁਪਏ ਬਾਈ ਆਪਾਂ ਨੂੰ ਦੋਨਾਂ ਸਾਈਡ ਦਾ ਪਊਗਾ।
ਹੈਂ,
ਦੋਨਾਂ ਸਾਈਡ, ਦੋ ਸਾਈਡ ਨੇ ਹਰਨੀਆਂ, ਦੋਨਾਂ ਸਾਈਡ ਦਾ ਚਾਲੀ ਕੁ ਹਜ਼ਾਰ ਰੁਪਏ ਖਰਚਾ ਪਊ।
ਚਾਲੀ ਕੁ ਹਜ਼ਾਰ ਰੁਪਇਆ ਖਰਚਾ ਵਾ ਦੋਨੋਂ ਸਾਈਡ ਦੀਆਂ ਹਰਨੀਆਂ ਬਾਪੂ ਦੇ, ਤੇ ਚਾਲੀ ਕੁ ਹਜ਼ਾਰ ਰੁਪਇਆ ਖਰਚਾ। ਇਹ ਸਾਡੇ ਪੰਜ ਮੈਂਬਰ ਆ ਜਿਹੜੇ ਹਰਨੀਆਂ ਵਾਲੇ Operation ਵਾਲੇ। ਬਾਕੀ ਅੱਖਾਂ ਦੇ ਕੈਂਪ Operation ਆ ਜਿਹੜੇ, ਉਹਦਾ ਤਾਂ ਸਾਡੇ ਸੋਲਾਂ ਦਸੰਬਰ ਨੂੰ ਕੈਂਪ ਲੱਗ ਹੀ ਰਿਹਾ ਵਾ, ਜਾਂ ਤਾਂ ਅਸੀਂ ਕੈਂਪ 'ਚ ਕਰਾਵਾਂਗੇ। ਜਿੰਨਾ ਮਰੀਜ਼ਾਂ ਦੀ ਜ਼ਿਆਦਾ ਜ਼ਰੂਰਤ ਆ, ਪੱਚੀ ਸੌ ਰੁਪਈਆ ਇੱਕ ਪੇਸ਼ੈਂਟ ਦਾ ਲੱਗਣਾ, ਚਾਹੇ ਉਹ ਕੈਂਪ 'ਚ ਕਰਾ ਲਈਏ ਚਾਹੇ ਉਹ ਕੈਂਪ ਤੋਂ ਬਿਨਾਂ ਕਰਾ ਲਈਏ ਆਪਾਂ। ਪੱਚੀ ਸੌ ਰੁਪਏ ਦੇ ਵਿੱਚ ਇੱਕ ਮਰੀਜ਼ ਦੀ ਇੱਕ ਅੱਖ ਬਣ ਜਾਂਦੀ ਆ, ਤੇ ਦੋਨੋਂ ਅੱਖਾਂ ਬਣਾਉਣੀਆਂ ਤਾਂ ਪੰਜ ਹਜ਼ਾਰ ਰੁਪਏ ਖਰਚਾ ਆਉਂਦਾ, ਥੋੜ੍ਹਾ ਬਾਹਲਾ ਨਹੀਂ ਆਉਂਦਾ, ਥੋੜ੍ਹਾ ਹੀ ਆ। ਪਰ ਜੇ ਆਪਾਂ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਦੇ ਕਾਰਜ ਕਰੀਏ ਤਾਂ ਸਾਡੇ ਸੁਪਨਿਆਂ ਦੇ ਘਰ ਦੀਆਂ ਇਹਨਾਂ ਸਾਡੇ ਮੈਂਬਰਾਂ ਦੀਆਂ ਦੁੱਖ ਤਕਲੀਫਾਂ ਨੂੰ ਆਪਾਂ ਘਟਾ ਸਕਦੇ ਹਾਂ, ਉਹਨਾਂ 'ਚ ਆਪਣਾ ਬਣਦਾ ਯੋਗਦਾਨ, ਬਣਦਾ ਹਿੱਸਾ ਪਾ ਸਕਦੇ ਹਾਂ। ਪਰ ਪਿਛਲੇ ਸਮੇਂ ਦੇ ਵਿੱਚ ਸਾਨੂੰ ਕੁਝ ਦਿੱਕਤਾਂ ਜਿਹੜੀਆਂ ਆਈਆਂ, ਪਰਿਵਾਰ ਦੀਆਂ ਜ਼ਰੂਰਤਾਂ ਵੱਡੀਆਂ ਹੋ ਗਈਆਂ, ਪਰਿਵਾਰ ਬਹੁਤ ਜ਼ਿਆਦਾ ਵੱਡਾ ਹੋ ਗਿਆ। ਜਿਵੇਂ ਸੰਗਤ ਨੂੰ ਬੇਨਤੀ ਕੀਤੀ ਸੀ ਬਿਲਡਿੰਗ ਦੇ ਕੰਮ ਵਾਸਤੇ, ਸਾਡੀ ਫਿਰ ਤੋਂ ਬੇਨਤੀ ਆ, ਹੁਣ ਸਰਦੀਆਂ ਆ ਗਈਆਂ, ਸਰਦੀਆਂ ਵਾਲੇ ਗਰਮ ਕੱਪੜਿਆਂ ਦੀ ਵੀ ਲੋੜ ਆ। ਹੁਣ ਉੱਧਰੋਂ ਬਿਲਡਿੰਗ ਦਾ ਕੰਮ ਚੱਲਦਾ, ਬਿਲਡਿੰਗ ਦੇ ਕੰਮ ਵਾਸਤੇ ਵੀ ਜ਼ਰੂਰਤ ਆ। ਉੱਧਰੋਂ ਹਸਪੀਟਲ ਦੇ ਵਿੱਚ ਪੇਸ਼ੈਂਟ ਐਡਮਿਟ ਰਹਿੰਦੇ ਆ, ਉਹਨਾਂ ਦੇ ਇਲਾਜ ਵਾਸਤੇ ਵੀ ਲੋੜ ਆ। ਤੇ ਉਸੇ ਤਰ੍ਹਾਂ ਸਾਡੀਆਂ ਜਿਹੜੀਆਂ ਪਰਿਵਾਰ ਦੀਆਂ ਜ਼ਰੂਰਤਾਂ, ਜੇ ਅਸੀਂ ਇੱਕ ਜ਼ਰੂਰਤ ਨੂੰ ਪੂਰਾ ਕਰਦੇ ਹਾਂ ਤਾਂ ਦੂਜੀ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰਨੀ ਪੈਂਦੀ ਆ, ਤੇ ਜੇ ਦੂਜੀ ਜ਼ਰੂਰਤ ਨੂੰ ਪੂਰਾ ਕਰਦੇ ਹਾਂ ਤਾਂ ਤੀਜੀ ਕੰਪਰੋਮਾਈਜ਼ ਕਰਨੀ ਪੈਂਦੀ ਆ। ਤਾਂ ਇਸ ਕਰਕੇ ਸਾਡੀ ਬੇਨਤੀ ਆ ਵੀ ਇੱਕ ਦਿੱਕਤ ਇਹ ਆਈ ਹੈ, ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ ਐਡੀ ਖਾਸ ਪਹਿਲਾਂ, ਹੁਣ ਸਮੱਸਿਆ ਇੱਥੇ ਆਈ ਆ, ਜਿਹੜੇ ਭੈਣ ਭਰਾ ਸੇਵਾ ਕਰਨਾ ਚਾਹੁੰਦੇ ਸੀ ਸਾਨੂੰ, ਉਹ ਕਰ ਨਹੀਂ ਪਾ ਰਹੇ। ਜਿਹੜੇ ਭੈਣ ਭਰਾਵਾਂ ਨੂੰ ਜ਼ਰੂਰਤ ਆ ਇੱਥੇ ਆ ਕੇ ਸੇਵਾ ਕਰਨ ਦੀ, ਉਹੀ ਕਰ ਪਾ ਰਹੇ ਨੇ ਜਿਹੜੇ ਇੱਥੇ ਆ ਜਾਂਦੇ ਨੇ। ਸਾਡੀ ਬੇਨਤੀ ਹੈ ਤੁਸੀਂ ਇੱਥੇ ਆ ਕੇ ਸਾਡੇ ਨਾਲ ਜੁੜੋ। ਸਾਡੇ ਨਾਲ ਅੱਗੇ ਕੀ ਹੁੰਦਾ ਸੀ, ਅਸੀਂ ਹਸਪਤਾਲਾਂ ਦੀਆਂ ਵੀਡੀਓ ਪਾਉਂਦੇ ਸੀ ਮਰੀਜ਼ਾਂ ਦੀਆਂ, ਵੀ ਫਲਾਨੇ ਹਸਪਤਾਲ 'ਚ ਮਰੀਜ਼ ਦਾਖਲਾ, ਧਮਕੇ ਦਾਖਲਾ, ਲੋਕ ਉੱਥੇ ਉਹਨਾਂ ਦੇ ਬਿੱਲ ਦੇ ਜਾਂਦੇ ਸੀ। ਹੁਣ ਹਸਪੀਟਲ ਅਸੀਂ ਇੱਥੇ ਆਪਣਾ ਛੋਟਾ ਜਿਹਾ ਬਣਾ ਲਿਆ, ਹੁਣ ਇੱਥੇ ਬਿੱਲ ਜਮ੍ਹਾਂ ਕਰਨ ਦਾ ਕੋਈ ਕਾਊਂਟਰ ਨਹੀਂ, ਇੱਥੇ ਕੋਈ ਬਿੱਲ ਨਹੀਂ ਜਮ੍ਹਾਂ ਹੁੰਦੇ, ਇੱਥੇ ਨਾ ਕਿਸੇ ਤੋਂ ਬਿੱਲ ਲਿਆ ਜਾਂਦਾ। ਤਾਂ ਇਸ ਕਰਕੇ ਸਾਡੇ ਇਲਾਜ ਵਾਲੇ ਪੱਖੋਂ ਸਾਨੂੰ ਦਿੱਕਤ ਆ ਗਈ ਆ। ਬਿਲਡਿੰਗ ਦਾ ਮਟੀਰੀਅਲ ਜਾਂ ਹੋਰ ਚੀਜ਼ਾਂ, ਰਾਸ਼ਨ, ਦਵਾਈਆਂ, ਇਹ ਸਾਰੀਆਂ ਚੀਜ਼ਾਂ ਦੇ ਵਿੱਚ, ਕਿਉਂਕਿ ਹੁਣ ਕੈਂਪ ਬਹੁਤ ਵੱਡਾ ਲੱਗਦਾ, ਕੈਂਪ ਦੇ ਵਿੱਚ ਛੇ ਹਜ਼ਾਰ ਮਰੀਜ਼ ਆਉਂਦਾ ਹਰ ਮਹੀਨੇ ਸਾਡੇ ਕੋਲੇ। ਛੇ ਹਜ਼ਾਰ ਪੇਸ਼ੈਂਟ ਦੀ ਦਵਾਈ ਹੈ ਜਿਹੜੀ ਕੈਂਪ ਦੇ ਵਿੱਚ ਚੌਦਾਂ ਤੋਂ ਪੰਦਰਾਂ ਲੱਖ ਰੁਪਏ ਦੀ ਦਵਾਈ ਸਾਡੀ ਲੱਗਦੀ ਆ। ਤੇ ਉਹ ਕੈਂਪ ਦੀਆਂ ਦਵਾਈਆਂ ਜਿਹੜੀਆਂ ਉਹ ਜੇ ਲੈਂਦੇ ਆ ਤਾਂ ਮਤਲਬ ਹੁਣ ਉਹ ਵੀ ਨਹੀਂ, ਆਪਾਂ ਉਹਨਾਂ ਨੂੰ ਉਹਨਾਂ ਨੂੰ ਤਾਂ ਮਾਈਨਸ ਕਰ ਹੀ ਨਹੀਂ ਸਕਦੇ ਨਾ ਕਿਸੇ ਰੂਪ 'ਚ। ਉਹਦੇ ਵਿੱਚ ਫਿਰ ਇੱਧਰ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਉੱਧਰ ਸ਼ਿਫਟ ਹੋ ਜਾਂਦੀਆਂ। ਫਿਰ ਡਾਕਟਰਾਂ ਦੀਆਂ ਤਨਖਾਹਾਂ, ਨਰਸਿੰਗ ਸਟਾਫ ਦੀਆਂ ਤਨਖਾਹਾਂ, ਹਸਪੀਟਲ ਦੇ ਖਰਚੇ ਬਹੁਤ ਜ਼ਿਆਦਾ ਵੱਧ ਗਏ ਨੇ। ਤੇ ਸਾਡੀ ਬੇਨਤੀ ਆ ਤੇ ਇਸ ਤਰ੍ਹਾਂ ਦੇ ਜਿਹੜੇ ਸਾਡੇ ਕਾਰਜ ਆ, ਇਹਨਾਂ ਦੇ ਵਿੱਚ ਜ਼ਰੂਰ ਯੋਗਦਾਨ ਪਾਵੋ ਤਾਂ ਜੋ ਇਹ ਕਾਰਜ ਜਿਹੜੇ ਚੱਲਦੇ ਰਹਿਣ, ਸਾਡੇ ਮੈਂਬਰਾਂ ਦੇ ਇਲਾਜ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਹੁੰਦੇ ਰਹਿਣ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦੀਆਂ ਜਿਹੜੀਆਂ ਸੱਚੇ ਪਾਤਸ਼ਾਹ ਨੇ ਸਾਨੂੰ ਡਿਊਟੀਆਂ ਲਾਈਆਂ, ਅਸੀਂ ਚੰਗੇ ਮਨ ਨਾਲ, ਸਾਫ਼ ਨੀਤ ਨਾਲ ਨਿਭਾ ਸਕੀਏ। ਤੇ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ ਲੋੜ ਆ। ਵੀਡੀਓ ਨੂੰ ਸ਼ੇਅਰ ਕਰਿਓ ਜ਼ਿਆਦਾ ਤੋਂ ਜ਼ਿਆਦਾ, ਹੋਰਾਂ ਭੈਣਾਂ ਭਰਾਵਾਂ ਤੱਕ ਸੁਨੇਹਾ ਪਹੁੰਚਾਇਓ। ਸਾਡੇ ਨਾਲ ਐਜ ਸੇਵਾਦਾਰ ਜ਼ਰੂਰ ਰਜਿਸਟਰਡ ਹੋਵੋ। ਤੁਸੀਂ ਆਪਣਾ ਆਧਾਰ ਕਾਰਡ ਤੇ ਇੱਕ ਪੈਨ ਕਾਰਡ ਤੁਸੀਂ ਸਾਨੂੰ WhatsApp ਕਰਨਾ। ਸਾਡੇ ਨੰਬਰ ਆ ਜਿਹੜੇ ਉਹ ਸਕਰੀਨ ਦੇ ਉੱਪਰ ਦਿੱਤੇ ਹੋਏ ਆ, ਤੇ ਤੁਸੀਂ ਸਾਡੇ ਨਾਲ ਐਜ ਸੇਵਾਦਾਰ ਜੁੜ ਸਕਦੇ ਹੋ। ਤੁਸੀਂ ਮਹੀਨੇ ਦੇ ਵਿੱਚ ਕੋਈ ਦਸ ਰੁਪਈਏ, ਕੋਈ ਪੰਜ ਸੌ ਰੁਪਈਆ, ਕੋਈ ਸੌ ਰੁਪਈਆ, ਜਿੰਨਾ ਕੁ ਵੀ ਕਰ ਸਕਦੇ ਹੋ, ਉਹਦੇ ਨਾਲ ਜ਼ਰੂਰ ਯੋਗਦਾਨ ਪਾਵੋ, ਕਿਉਂਕਿ ਇਹ ਜ਼ਰੂਰਤਾਂ ਤਦ ਹੀ ਪੂਰੀਆਂ ਹੋਣਗੀਆਂ ਜਦ ਆਪਾਂ ਇਸ ਪਰਿਵਾਰ ਦੇ ਨਾਲ ਐਜ ਸੇਵਾਦਾਰ ਜੁੜਾਂਗੇ। ਕਿਉਂਕਿ ਇੱਕ ਪਰਿਵਾਰ ਨੂੰ ਚਲਾਉਣ ਵਾਸਤੇ ਮਾਂ ਤੇ ਪਿਓ ਦੋ ਜਾਣੇ ਨੌਕਰੀ ਕਰਦੇ ਆ ਜਾਂ ਕੋਈ ਕਮਾਈਆਂ ਕਰਦੇ ਆ, ਤਾਂ ਤਿੰਨ ਮੈਂਬਰ ਬੱਚੇ ਆ ਜਿਹੜੇ ਜਾਂ ਦੋ ਬੱਚੇ ਸਕੂਲ ਪੜ੍ਹਾਉਣੇ ਆ, ਉਹਨਾਂ ਦੀ ਪੜ੍ਹਾਈ ਕਰਾਉਣੀ, ਉਹਨਾਂ ਦਾ ਜੀਵਨ ਬਣਾਉਣਾ, ਘਰ ਨੂੰ ਚਲਾਉਣਾ, ਤਾਂ ਫਿਰ ਸੰਭਵ ਹੁੰਦਾ। ਤਾਂ ਵੀ ਘਰ ਦੇ ਵਿੱਚ ਕੋਈ ਪ੍ਰਾਪਰਟੀ ਹੁੰਦੀ ਹੈ ਜਾਂ ਮਾਂ-ਬਾਪ ਦੇ ਕੋਲੇ ਕੋਈ ਬੈਂਕ ਬੈਲੈਂਸ ਹੁੰਦਾ ਜਿਹਦੇ ਨਾਲ ਅਸੀਂ ਘਰ ਨੂੰ ਚਲਾਉਂਦੇ ਆ। ਤੇ ਸਾਡੇ ਸੁਪਨਿਆਂ ਦੇ ਘਰ ਵਿੱਚ ਸਾਢੇ ਸੱਤ ਸੌ ਮੈਂਬਰ ਆ, ਤੇ ਜਿਹਦੇ ਵਿੱਚ ਸਾਰੇ ਦੇ ਸਾਰੇ ਹੀ ਲਗਭਗ ਮਰੀਜ਼ ਨੇ ਬੱਚਿਆਂ ਨੂੰ ਛੱਡ ਕੇ, ਤੇ ਸਾਰਿਆਂ ਦੀਆਂ ਦਵਾਈਆਂ ਚੱਲਦੀਆਂ, ਤੇ ਸਾਰਿਆਂ ਦੇ ਵਿੱਚੋਂ ਕਰੀਬ ਵੀਹ ਪਰਸੈਂਟ ਦਾ ਮਰੀਜ਼ ਮੇਜਰ ਪੇਸ਼ੈਂਟ ਨੇ, ਜਿਨ੍ਹਾਂ ਨੂੰ ਬੈੱਡਾਂ ਦੇ ਉੱਪਰ ਹੀ ਰੋਟੀ ਪਾਣੀ, ਬੈੱਡਾਂ ਦੇ ਉੱਪਰ ਹੀ ਉਹਨਾਂ ਦੇ ਡਾਈਪਰ ਲੱਗਣੇ, ਨਵਾਉਣਾ ਧਵਾਉਣਾ, ਉਹਨਾਂ ਦੀ ਸੇਵਾ ਸੰਭਾਲ ਸਾਰਾ ਦਿਨ। ਫਿਰ ਸੇਵਾ ਸੰਭਾਲ ਵਾਸਤੇ ਜਿੰਨੇ ਭੈਣ ਭਰਾ, ਸਫਾਈ ਵਾਲੇ ਕਰਮਚਾਰੀ, ਸਿਕਿਉਰਿਟੀ ਵਾਲੇ ਵੀਰ, ਸਾਡਾ ਪਰਿਵਾਰ ਇੱਕ ਬਹੁਤ ਵੱਡਾ ਪਰਿਵਾਰ ਆ, ਜਿਹਦੇ ਵਿੱਚ ਹੁਣ ਤੁਸੀਂ ਦੇਖੋ ਆ ਗੁਰੂ ਕਾ ਲੰਗਰ ਛਕਾਉਣ ਲੱਗਿਆ ਪ੍ਰਸ਼ਾਦਾ। ਇਹ ਉਹ ਮੈਂਬਰ ਨੇ ਜਿਹੜੇ ਇਸ ਸ਼ੈੱਡ ਦੇ ਵਿੱਚ ਪੈਂਦੇ ਨੇ ਇੱਧਰ ਹੀ। ਇਸੇ ਤਰ੍ਹਾਂ ਹੀ ਉੱਪਰ ਸਾਹਮਣੇ ਜਿੱਥੇ ਉਹ ਖੜੇ ਨੇ ਵੀਰ ਹੋਣੀ ਸਿਕਿਉਰਿਟੀ ਵਾਲੇ, ਉੱਥੇ ਦੋ ਸੌ ਬੈੱਡ ਲੱਗਿਆ ਹੋਇਆ ਸੀ, ਤੁਹਾਨੂੰ ਬਾਹਰੋਂ ਪਰਛਾਵੇਂ ਨਜ਼ਰ ਆਉਂਦੇ ਹੋਣ। ਉਹ ਸਾਰੇ ਥੱਲੇ ਲਾਈਨਾਂ ਦੇ ਵਿੱਚ ਬੈਠੇ ਨੇ ਬੰਦੇ, ਲਾਈਨਾਂ ਦੇ ਵਿੱਚ ਬੈਠੇ ਬੰਦੇ ਪ੍ਰਸ਼ਾਦਾ ਛਕਣ ਦੀ ਤਿਆਰੀ ਕਰਦੇ ਨੇ। ਤੇ ਉਸ ਤੋਂ ਥੱਲੇ ਵੀ ਕਰੀਬ ਡੇਢ ਸੌ ਬੈੱਡ ਲੱਗਿਆ ਹੋਇਆ ਬੀਬੀਆਂ ਦਾ, ਜਿੱਥੇ ਬੀਬੀਆਂ ਤੇ ਭੈਣਾਂ ਰਹਿੰਦੀਆਂ ਵਾ ਸਾਡੀਆਂ। ਤੇ ਪਰਿਵਾਰ ਸੁੱਖ ਨਾਲ ਬਹੁਤ ਵੱਡਾ ਹੋਈ ਜਾਂਦਾ, ਤੇ ਪਰਿਵਾਰ ਨੂੰ ਤੁਹਾਡੇ ਸਾਥ ਦੀ, ਸਹਿਯੋਗ ਦੀ ਜ਼ਰੂਰਤ ਆ। ਤੇ ਸਰਦੀਆਂ ਵੀ ਆ ਗਈਆਂ, ਹੁਣ ਠੰਡ ਵਾਸਤੇ ਲੋਈਆਂ ਦੀ ਲੋੜ ਹੈਗੀ ਆ, ਮਫਲਰ ਦੀ ਲੋੜ ਹੈਗੀ ਆ। ਤੇ ਇਹਨਾਂ ਚੀਜ਼ਾਂ ਦੇ ਵਿੱਚ ਤੁਸੀਂ ਸਵੈਟ ਸ਼ਰਟਾਂ ਚਾਹੀਦੀਆਂ ਮੋਟੀਆਂ ਤੇ ਗਰਮ ਪਜਾਮੇ ਚਾਹੀਦੇ ਆ, ਹਨਾ। ਤੇ ਇਹ ਸਾਰਾ, ਸਤਿ ਸ਼੍ਰੀ ਅਕਾਲ ਬਾਪੂ ਜੀ। ਇਹ ਦੇਖੋ, ਇਹ ਸਾਰੇ ਮੈਂਬਰ ਸਾਡੇ ਇੱਥੇ ਬੈਠੇ ਨੇ। ਆ ਜਿਹੜੇ ਬੈੱਡਾਂ ਦੇ ਉੱਪਰ ਲੱਗੇ ਹੋਏ ਨੇ ਬੈੱਡ, ਇਹਦੇ ਉੱਪਰ ਵੀ ਪੱਕੇ ਮਰੀਜ਼ ਜਿਹੜੇ ਮੰਜਿਆਂ ਦੇ ਉੱਪਰ ਹੀ ਪਏ ਨੇ, ਜਿਨ੍ਹਾਂ ਨੂੰ ਸਾਰਾ ਦਿਨ ਨਾ ਤਾਂ ਉਹ ਚੱਲ ਫਿਰ ਸਕਦੇ ਨੇ, ਉਹਨਾਂ ਨੂੰ ਮੰਜਿਆਂ ਦੇ ਉੱਪਰ ਹੀ ਰੋਟੀ ਪਾਣੀ, ਪ੍ਰਸ਼ਾਦਾ ਪਾਣੀ, ਇਸ਼ਨਾਨ ਪਾਣੀ ਇੱਥੇ ਹੀ ਹੋਣਾ, ਇੱਥੇ ਕਰਾਉਣਾ, ਲੈਟਰਿਨ ਬਾਥਰੂਮ ਵੀ ਜਾ ਨਹੀਂ। ਸੁਖਦੀਪ, ਸੁਖਦੀਪ ਵੀਰੇ ਠੀਕ ਆ? ਜਿਉਂਦਾ ਵਸਦਾ ਰਹੇ ਬਾਈ। ਤੇ ਇਧਰ ਇਕਬਾਲ ਬੈਠਾ, ਵੀਰ ਦੀ ਲੱਤ ਟੁੱਟੀ ਹੋਈ ਆ, ਕਿਸੇ ਟਾਈਮ ਬਰਗਰਾਂ ਦੀ ਰੇਹੜੀ ਲਾਉਂਦਾ ਸੀ, ਪਰ ਵਕਤ ਨੇ ਕਈ ਵਾਰੀ ਸਮੇਂ ਨੇ ਪਤਾ ਨਹੀਂ ਕਿੱਧਰ ਨੂੰ ਲੈ ਜਾਣਾ ਹੁੰਦਾ ਸਾਨੂੰ। ਤੇ ਇਧਰ ਤਿਲਕ ਰਾਜ ਆ, ਇਹ ਵੀ ਵੀਰ ਮੰਜੇ ਤੇ ਹੀ ਆ, ਬੈੱਡ ਤੇ ਹੀ ਰਹਿੰਦਾ ਸਾਰਾ ਦਿਨ, ਹਨਾ। ਤੇ ਇਹ ਕੀ ਹਾਲ ਨੇ ਵੀਰੇ, ਠੀਕ ਹੋ? ਇਹ ਤਿਲਕ ਰਾਜ ਵੀਰੇ ਦੀਆਂ ਪਿੱਛੋਂ ਬੈਕ ਸਾਈਡ ਤੋਂ ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈ, ਜ਼ਖਮ ਸੀ ਬਹੁਤ ਵੱਡੇ ਵੱਡੇ, ਕਪੂਰਥਲੇ ਤੋਂ ਲੈ ਕੇ ਆਏ ਸੀ ਵੀਰੇ ਨੂੰ। ਤੇ ਇਦਾਂ ਦੇ ਕਰੀਬ ਸਾਡੇ ਕੋਲੇ ਸੌ ਦੇ ਕਰੀਬ ਬੈੱਡ ਨੇ ਜਿਹੜੇ ਅਸੀਂ ਉੱਪਰ ਲਾਤੇ ਨੇ। ਉੱਪਰਲੇ ਫਲੋਰ ਦੇ ਉੱਤੇ ਉਹ ਬੈੱਡ ਲਾਏ ਅਸੀਂ ਜ਼ਿਆਦਾ, ਜਿਹੜੇ ਬੰਦੇ ਤੁਰਦੇ ਨਹੀਂ, ਬਾਹਲਾ ਗੇੜੇ ਨਹੀਂ ਕੱਢਦੇ, ਉੱਪਰ ਵਧੀਆ ਧੁੱਪ ਪੈਂਦੀ ਹੈ ਵਿੰਡੋ ਪਿਛਲੇ ਪਾਸੇ ਦੀ, ਉਹਨਾਂ ਦੇ ਬੈੱਡ ਅਸੀਂ ਉੱਪਰ ਲਾਤੇ ਆ। ਤੇ ਬਾਕੀ ਆ ਵੀਲ ਚੇਅਰਾਂ ਵਾਲੇ ਬਾਪੂ ਨੇ ਸਾਰੇ, ਇਹ ਸਾਰੇ ਵੀਲ ਚੇਅਰਾਂ ਤੇ ਹੀ ਨੇ। ਦੇਖੋ ਇੱਥੋਂ ਲੈ ਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਕੋਮਲ ਤੁਰਿਆ ਆਉਂਦਾ ਤੇਰਾਂ, ਚੌਦਵਾਂ ਵੀਲ ਚੇਅਰ ਤੇ ਬਾਪੂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਉੱਨੀ, ਵੀਹ, ਵੀਹ, ਇੱਕੀ, ਇੱਕੀ ਵੀਲ ਚੇਅਰਾਂ ਦੇ ਉੱਤੇ ਬੈਠੇ ਆ ਬੰਦੇ ਇੱਥੇ, ਹਨਾ। ਇੱਕੀ ਬੰਦੇ ਸਾਰਾ ਦਿਨ ਵੀਲ ਚੇਅਰ ਤੇ ਸਮਾਂ ਕੱਢਦੇ ਨੇ ਇੱਥੇ ਥੱਲੇ ਜਿਹੜੇ ਸਾਡੇ, ਬਾਕੀ ਜਿਹੜੇ ਉੱਪਰ ਡਿਸੇਬਲ ਪਰਸਨ ਨੇ ਉਹ ਉੱਪਰ ਨੇ। ਤੇ ਸਾਡੀ ਇਹ ਬੇਨਤੀ ਆ ਇਹਨਾਂ ਸਾਰੇ ਮੈਂਬਰਾਂ ਦੀਆਂ ਜ਼ਰੂਰਤਾਂ ਵਾਸਤੇ, ਹੁਣ ਜਿਵੇਂ ਆਹ ਦਵਾਈਆਂ ਦਿੱਤੀਆਂ ਜਾ ਰਹੀਆਂ, ਤੁਸੀਂ ਦੇਖੋ ਇੱਥੇ ਬਾਈ ਹੁਣੀ ਲਾਲ ਦਵਾਈ ਪਾਈ ਆ, ਨਾਲ ਦੀ ਨਾਲ ਭਾਂਡੇ ਲਾਲ ਦਵਾਈ ਨਾਲ ਧੋਈ ਜਾਂਦੇ ਆ। ਮਾਸਟਰ ਜੀ, ਡਾਕਟਰ ਸਾਹਿਬ ਸਾਡੇ ਹਾਜ਼ਰੀ ਲਾਈ ਜਾਂਦੇ ਵੀ ਕਿਹਨੂੰ ਕਿਹਨੂੰ ਦਵਾਈ ਦੇਤੀ ਆ, ਉਹਨਾਂ ਦੀ ਹਾਜ਼ਰੀ ਲੱਗੀ ਜਾਂਦੀ ਆ। ਤੇ ਇੱਥੇ ਡੱਬੇ ਚਿਣੇ ਹੋਏ ਨੇ, ਡੱਬਿਆਂ ਦੇ ਉੱਤੇ ਨਾਮ ਲਿਖੇ ਹੋਏ ਨੇ ਸਾਰਿਆਂ ਦੇ, ਤੇ ਹਰੇਕ ਮੈਂਬਰ ਨੂੰ ਇੱਥੇ ਦਵਾਈ ਦਿੱਤੀ ਜਾ ਰਹੀ ਆ। ਤੇ ਹੁਣ ਪ੍ਰਸ਼ਾਦੇ ਦਾ ਟਾਈਮ ਹੋ ਗਿਆ, ਹੁਣ ਪ੍ਰਸ਼ਾਦਾ ਵਰਤਾਉਣਾ, ਪ੍ਰਸ਼ਾਦੇ ਦੀਆਂ ਤਿਆਰੀਆਂ ਚੱਲੀ ਜਾਂਦੀਆਂ। ਇਹ ਸੁਪਨਿਆਂ ਦੇ ਘਰ ਦੀਆਂ ਸੁਪਨਿਆਂ ਵਰਗੀਆਂ ਤਸਵੀਰਾਂ। ਫਿਰ ਜਿੱਥੇ ਇਹ ਕਾਰਜ ਚੱਲਦੇ ਨੇ ਉੱਥੇ ਡਿਵੈਲਪਮੈਂਟ, ਸੁਪਨਿਆਂ ਦੇ ਘਰ ਦੇ ਵਿੱਚ ਮਿਸਤਰੀ ਲੱਗੇ ਹੋਏ ਨੇ। ਮਿਸਤਰੀਆਂ ਦਾ ਕਾਰਜ, ਬਿਲਡਿੰਗ ਦਾ ਕੰਮ ਤਾਂ ਜਿੱਥੇ ਵੱਡੀ ਬਿਲਡਿੰਗ ਦਾ ਕੰਮ ਤਾਂ ਚੱਲ ਹੀ ਰਿਹਾ, ਉਹ ਲੈਂਟਰ ਤੁਸੀਂ ਸਾਹਮਣੇ ਦੇਖੋ, ਉਹ ਹੁਣ ਲੈਂਟਰ ਪੈਣਾ ਵਾ, ਕਰੀਬ ਤਿੰਨ ਮਹੀਨੇ ਹੋ ਗਏ ਉਹ ਲਾਸਟ ਲੈਂਟਰ ਪਏ ਨੂੰ, ਤਿੰਨ ਮਹੀਨੇ ਤੋਂ ਵੀ ਉੱਪਰ ਹੋ ਗਏ ਆ, ਤੇ ਹਜੇ ਤੱਕ ਸਾਤੋਂ ਅਗਲੇ ਨਵੇਂ ਲੈਂਟਰ ਦੀ ਤਿਆਰੀ ਨਹੀਂ ਹੋਈ, ਕਿਉਂਕਿ ਜਿਹੜਾ ਸਰੀਆ ਪੈਂਦਾ ਉਹ ਬਹੁਤ ਵੱਧ ਗਿਣਤੀ ਦੇ ਵਿੱਚ ਪੈਂਦਾ, ਤੇ ਉਹਨਾਂ ਸਰੀਆ ਜਿੰਨਾ ਚਿਰ ਪੂਰਾ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਲੈਂਟਰ ਬਾਰੇ ਸੋਚ ਨਹੀਂ ਸਕਦੇ। ਤੇ ਹਜੇ ਤੱਕ ਸਰੀਆ ਨਹੀਂ ਪੂਰਾ ਹੋਇਆ, ਇਸ ਕਰਕੇ ਲੈਂਟਰ ਨੂੰ ਹੱਥ ਨਹੀਂ ਪਾਇਆ ਅਸੀਂ, ਇਕੱਲੇ ਪਿੱਲਰ ਖੜੇ ਕਰੀ ਖੜੇ ਆ।
ਤੇ ਆਹ ਹੁਣ ਜਿਵੇਂ ਇੱਥੇ ਮੂਹਰੇ ਦਫ਼ਤਰ ਦਾ ਕੰਮ ਚੱਲਦਾ ਵਾ, ਇਹ ਮਿਸਤਰੀ ਵੀਰ ਲੱਗੇ ਰਹਿੰਦੇ, ਹਰ ਟਾਈਮ ਕੰਮ ਚੱਲਦੇ ਰਹਿੰਦੇ, ਛੋਟੇ ਛੋਟੇ ਕੰਮ, ਕਿਉਂਕਿ ਪਰਿਵਾਰ ਐਡਾ ਵੱਡਾ, ਛੋਟੀਆਂ ਮੋਟੀਆਂ ਡਿਵੈਲਪਮੈਂਟਾਂ, ਇੱਧਰੋਂ ਚੀਜ਼ ਇੱਧਰ ਕਰ ਲਈ, ਇੱਧਰੋਂ ਇੱਧਰ ਕਰ ਲਈ, ਮਤਲਬ ਲੇਬਰ ਕਿੰਨੀ ਲੱਗੀ ਹੋਈ ਆ। ਮਾਲੀ ਵੀਰ ਨੇ ਜਿਹੜੇ ਸਾਡੇ ਸਾਰਾ ਦਿਨ ਪਾਰਕਾਂ ਦੀ ਸਾਫ਼ ਸਫਾਈ, ਘਾਹ ਲਾਉਣੇ ਆ, ਬੂਟੇ ਲਾਉਣੇ ਆ, ਜਿਹੜੇ ਫੁੱਲਾਂ ਵਾਲੇ ਬੂਟੇ, ਮੌਸਮੀ ਬੂਟੇ ਲਾਉਣੇ ਆ। ਫਿਰ ਬਿਜਲੀ ਵਾਲੇ ਵੀਰ, ਜਿਵੇਂ ਆਹ ਲੜੀਆਂ ਲੁੜੀਆਂ ਲੱਗੀਆਂ ਹੋਈਆਂ ਤੁਸੀਂ ਦੇਖਦੇ ਹੋ, ਇੱਧਰੋਂ ਬਲਬ ਖਰਾਬ ਹੋ ਗਿਆ, ਉੱਧਰ ਬਲਬ ਠੀਕ ਆ, ਗੀਜ਼ਰ ਲਾਉਣੇ ਆ, ਪੱਖੇ ਲਾਉਣੇ ਆ, ਮਤਲਬ ਲਾਈਟਾਂ ਲਾਉਣੀਆਂ, ਇਹ ਸਾਰਾ ਦਿਨ ਕਾਰਜ ਚੱਲੇ। ਫਿਰ ਪਲੰਬਰ ਵੀਰਾਂ ਦੀ ਹੈ ਨਾ ਉਹ ਆ, ਮਤਲਬ ਦੋ ਤਿੰਨ ਵੀਰ ਪਲੰਬਰ ਨੇ। ਇੱਧਰਲੀਆਂ ਟੋਇਲਟ ਕਰੀਬ ਸਵਾ ਸੌ ਤੋਂ ਪਲੱਸ ਟੋਇਲਟਾਂ ਤੇ ਵਾਸ਼ਰੂਮ ਨੇ ਸਾਡੇ। ਉਹ ਕੋਈ ਸੀਟ ਖਰਾਬ ਹੋ ਗਈ, ਕੋਈ ਟੁੱਟ ਗਈ, ਕੋਈ ਪਾਈਪ ਲੀਕ ਹੋ ਗਈ, ਇਸ ਤਰ੍ਹਾਂ ਦੇ ਬਹੁਤ ਵੱਡੇ ਸੁਪਨਿਆਂ ਦੇ ਘਰ ਦੇ ਕਾਰਜ ਨੇ ਤੇ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ ਜ਼ਰੂਰਤ ਆ ਸਾਨੂੰ। ਤੇ ਅਸੀਂ ਅੱਗੇ ਵੀ ਹੁਣ ਤੱਕ ਤੁਹਾਡੇ ਸਹਿਯੋਗ ਨਾਲ ਹੀ ਇਹ ਘਰ ਨੂੰ ਚਲਾ ਰਹੇ ਹਾਂ ਤੇ ਅੱਗੋਂ ਵੀ waheguru ਕਿਰਪਾ ਕਰਨਗੇ। ਹੁਣ ਜਿਵੇਂ ਦੁਪਹਿਰੇ ਗਰਮ ਮੌਸਮ, ਹੁਣ ਤੁਹਾਨੂੰ ਪਤਾ ਠੰਡ ਪੈ ਗਈ ਹੈ, ਇੱਥੇ ਦਿਨੇ ਮੰਜਿਆਂ ਤੇ ਬਾਪੂ ਬੈਠ ਜਾਂਦੇ ਨੇ ਇੱਥੇ ਸਾਰਾ ਦਿਨ। ਸ਼ਾਮ ਨੂੰ ਹੁਣ ਇਹੀ ਮੰਜੇ ਚੱਕ ਕੇ ਅੰਦਰ ਡਾਹ ਦੇਣਾ ਜਦੋਂ ਪ੍ਰਸ਼ਾਦਾ ਛਕ ਹਟੇ ਸਾਰੇ। ਤੇ ਇਹ ਅੱਗੇ ਸਾਰੇ ਮਰੀਜ਼ਾਂ ਨਾਲ ਹੀ ਇੱਦਾਂ ਕਰਨਾ ਪੈਂਦਾ ਸੀ। ਹੁਣ waheguru ਦੀ ਕਿਰਪਾ ਨਾਲ ਨਵੀਂ ਬਿਲਡਿੰਗ ਬਣਨ ਨਾਲ ਬਹੁਤ ਸਾਨੂੰ ਸਪੋਰਟ ਮਿਲੀ ਆ। ਹੁਣ ਦਿਨੇ ਜਿਹੜੇ ਉੱਪਰ ਬੈੱਡ ਪੱਕੇ ਲੱਗੇ ਹੋਏ ਆ, ਉਹ ਉੱਥੇ ਹੀ ਬੰਦੇ ਸੌ ਜਾਂਦੇ ਆ, ਉੱਥੇ ਦਿਨੇ ਘੁੰਮ ਲੈਂਦੇ ਆ। ਬਹੁਤ ਬਹੁਤ ਸ਼ੁਕਰੀਆ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।